ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਚੋਣ ਵਾਸਤੇ ਏਜੰਡਾ ਨਿਕਲਿਆ ਸੀਗਾ। ਅੱਜ ਸਾਰੇ ਮੈਂਬਰ ਸਾਹਿਬਾਨ ਪਹੁੰਚੇ ਆ। ਅਜੇ ਕੋਈ ਗੱਲ ਪੱਕਾ ਫਾਈਨਲ ਨਹੀਂ ਹੋਈ ਵੀ ਕਿਉਂ ਕੈਂਸਲ ਕਰਾਈ ਗਈ ਜਾਂ ਕਿਉਂ ਗੱਲਬਾਤ, ਕੀ ਚੱਕਰ ਹੈ। ਸਾਰੇ ਢਿੱਲੋਂ ਸਾਹਿਬ ਬਾਹਰ ਹੈ, ਬਾਹਰ ਹੋਣ ਕਰਕੇ ਉਹਨਾਂ ਨੇ ਅੱਜ ਕੋਠੀ ਆਪਦੀ ਮੀਟਿੰਗ ਬੁਲਾਈ ਸੀਗੀ। ਕੋਠੀ ਮੀਟਿੰਗ ਬੁਲਾ ਕੇ ਸਾਰੇ ਮੈਂਬਰ ਸਾਹਿਬਾਨ ਨੂੰ ਜਿਵੇਂ ਉਹਨਾਂ ਨੇ ਆਦੇਸ਼ ਦਿੱਤੇ, ਉਹ ਆਦੇਸ਼ ਦੇ ਹਿਸਾਬ ਨਾਲ ਸਾਰੇ ਮੈਂਬਰ ਸਾਹਿਬਾਨ ਸਹਿਮਤ ਹੈ। ਉੱਥੇ ਅੱਜ ਸਾਰੇ ਜਿੰਨੇ ਬੰਦੇ 16 17 ਬੰਦੇ ਸਾਡੇ ਆਪਦੇ ਹੈਗੇ ਆ, ਸਾਰਿਆਂ ਨੇ ਇਕਮਤ ਹੋ ਕੇ ਆਪਦਾ ਇਕਮਤ ਹੋ ਕੇ ਸਾਰਾ ਆਪਦਾ ਉੱਥੇ ਬਹੁਮਤ ਇਕੱਠੇ ਹੋ ਕੇ ਸਾਰਾ ਆਪਦਾ ਢਿੱਲੋਂ ਸਾਹਿਬ ਦੇ ਸਿਰ ਸਿਹਰਾ ਬੰਨ੍ਹਿਆ। ਜਿਵੇਂ ਉਹਨਾਂ ਨੇ ਕਿਹਾ ਸਾਰੇ ਮੈਂਬਰ ਸਾਹਿਬਾਨ ਨੇ, ਉਵੇਂ ਉਹਨਾਂ ਦੀ ਗੱਲ ਤੇ ਫੁੱਲ ਚੜਾਏ ਆ। ਸਾਡੀ ਤਿੰਨ ਕੈਂਡੀਡੇਟ ਸਾਡੇ ਬਣੇ ਸੀਗੇ ਸੀਨੀਅਰ ਵਾਈਸ ਪ੍ਰਧਾਨ ਤੇ ਪ੍ਰਧਾਨਗੀ ਵਾਸਤੇ। ਇਹਨਾਂ ਦੀ ਪਰਚੀ ਪਾ ਕੇ ਦੋ ਬੰਦਿਆਂ ਦਾ ਨਾਂ ਅਨਾਉਂਸ ਕੀਤਾ ਸੀ ਜਿਹਨੇ ਸਾਰਿਆਂ ਨੇ ਉਸ ਮੈਂਬਰਾਂ ਨੇ ਸਾਰਿਆਂ ਨੇ ਉਸ ਗੱਲ ਤੇ ਸਹਿਮਤੀ ਦਿੱਤੀ। ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਸਾਰੇ ਮੈਂਬਰਾਂ ਦਾ ਜਿਨ੍ਹਾਂ ਨੇ ਆਪਦਾ ਅੱਜ ਏਕਾ ਰੱਖ ਕੇ ਢਿੱਲੋਂ ਸਾਹਿਬ ਦੇ ਮਜ਼ਬੂਤ ਕੀਤਾ ਢਿੱਲੋਂ ਸਾਹਿਬ ਨੂੰ। ਬਾਕੀ ਸਰਕਾਰ ਹੈ, ਸਰਕਾਰ ਨੇ ਇਲੈਕਸ਼ਨ ਕਰਾਉਣੇ, ਸਰਕਾਰ ਨੇ ਰੱਦ ਕਰਨੇ, ਉਹਨਾਂ ਦਾ ਫਰਜ਼ ਹੈ। ਸਿਸਟਮ ਕੋਈ ਚੱਕਰ ਨਹੀਂ, ਆਪਦਾ ਪੀਸਫੁਲੀ ਹੈ, ਕੋਈ ਇੱਥੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀਗੀ। ਜਿਵੇਂ ਬਾਹਰ ਕੱਲ੍ਹ ਪਰਸੋਂ ਹਿੰਮੜ ਆਇਆ, ਉੱਥੇ ਆਹ ਹੋਊਗਾ ਜੀ, ਐਂ ਹੋਊ, ਕੁੱਟਮਾਰ ਹੋਊਗੀ, ਅੰਦਰ ਨਹੀਂ ਵੜਨ ਦੇਣਾ, ਕੋਈ ਇੱਥੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਗੀ। ਸਾਰੇ ਇੱਕ ਮੁੱਠ ਹੈ, ਸਾਰੇ ਮੈਂਬਰ ਸਾਹਿਬਾਨ ਸਾਰੇ ਇਕੱਠੇ ਹੈ। ਦੂਜਾ ਕੋਈ ਅਜੇ ਆਇਆ ਨਹੀਂ ਮੈਂਬਰ ਸਾਹਿਬਾਨ ਕੋਈ, ਨਾ ਤਾਂ ਅਕਾਲੀ ਦਲ ਦਾ ਆਇਆ, ਨਾ ਹੀ ਉਹਨਾਂ ਦਾ ਆਮ ਆਦਮੀ ਪਾਰਟੀ ਦੇ ਕੋਈ ਆਇਆ। ਕਾਰਨ ਦਾ ਹਜੇ ਪਤਾ ਨਹੀਂ ਲੱਗਿਆ ਵੀ ਕਿਸ ਕਾਰਨ ਕਰਕੇ ਉਹਨਾਂ ਨੇ ਚੋਣ ਇਹ ਰੱਦ ਕਰਾਈ ਹੈ। ਹੋ ਸਕਦਾ ਕੋਈ ਮਜਬੂਰੀ ਹੋਵੇ ਜਾਂ ਕੋਈ ਚੱਕਰ। ਅੱਜ ਮੀਟਿੰਗ ਹੋਈ ਸੀ, ਢਿੱਲੋਂ ਸਾਹਿਬ ਨੇ ਕਿਹਾ ਸੀ ਵੀ ਆਪਦਾ ਇੱਕ ਮੁੱਠ ਹੋ ਗਿਆ, ਆਪਦੀ ਪਰਚੀ ਪਾ ਲਓ। ਪਰਚੀ ਪਾਈ ਸੀ, ਪਰਚੀਆਂ 'ਚ ਦੋ ਬੰਦਿਆਂ ਦਾ ਅਨਾਉਂਸ ਕੀਤਾ ਸੀ, ਦੋਵਾਂ ਦੇ ਨਾਂ ਤੇ ਸਾਰਿਆਂ ਨੇ ਮਤਲਬ ਕਿ ਸਹਿਮਤੀ ਦਿੱਤੀ ਹੈ, ਕੋਈ ਇਹ ਨਹੀਂ ਸੀ ਕਿੰਤੂ ਪਰੰਤੂ ਹੈ। ਕੱਲ੍ਹ ਸਾਰੇ ਮੈਂਬਰ ਸਾਹਿਬਾਨ ਨੂੰ ਪੁੱਛ ਲਿਆ ਸੀ, ਭਾਈ ਵੀ ਕੋਈ ਹੋਰ ਕੋਈ ਕੈਂਡੀਡੇਟ ਹੈਗਾ ਤਾਂ ਆਪਦਾ ਦੱਸ ਦਿਓ, ਔਰ ਤਿੰਨਾਂ ਨੇ ਆਪਦਾ ਸਹਿਮਤੀ ਕੀਤੀ ਸੀ, ਤਿੰਨਾਂ ਦੇ ਨਾਂ ਤੇ ਦੋ ਦੀ ਸਹਿਮਤੀ ਹੋਈ ਹੈ। ਸੋ ਹੁਣ ਸਾਰਿਆਂ ਨੇ ਐਕਸੈਪਟ ਕੀਤਾ, ਸਾਨੂੰ ਠੀਕ ਹੈ, ਸਾਨੂੰ ਮਨਜ਼ੂਰ ਹੈ, ਜਿਵੇਂ ਢਿੱਲੋਂ ਸਾਹਿਬ ਕਹਿੰਦੇ।
ਹੁਣ ਅੱਗੇ ਕੀ ਹੋਣ ਵਾਲਾ ਹੈ?
ਔਰ ਸਰਕਾਰ ਦੇ ਮੁਤਾਬਕ ਹੈ, ਸਰਕਾਰ ਨੇ ਕਰਨਾ ਹੈ, ਜੋ ਕੁਝ ਕਰਨਾ ਸਰਕਾਰ ਨੇ ਕਰਨਾ। ਸਰਕਾਰ ਦੇ ਮੁਤਾਬਕ ਕੀ ਸਰਕਾਰ ਕਿਹਨੂੰ ਕੈਂਡੀਡੇਟ ਬਣਾਉਂਦੀ ਹੈ ਜਾਂ ਕੀ ਗੱਲ ਹੋ ਸਕਦਾ ਕੋਈ ਅੱਜ ਉਹਨਾਂ ਦੀ ਮਜਬੂਰੀ ਹੋਵੇ, ਇਲੈਕਸ਼ਨ ਕੈਂਸਲ ਕਰਾਇਆ, ਕੋਈ ਚੱਕਰ ਹੋਵੇ। ਅੱਜ ਰਖਾ ਕੇ ਕੈਂਸਲ ਕਰ ਸਕਦਾ ਤੇ ਕੱਲ੍ਹ ਨੂੰ ਰਖਾ ਵੀ ਸਕਦਾ, ਭਾਵੇਂ ਕੱਲ੍ਹ ਨੂੰ ਰਖਾ ਲੈਣੀ ਸੀ, ਉਹ ਤਾਂ ਉਹਨਾਂ ਦਾ ਸਿਸਟਮ ਹੈ। ਜੇ ਅੱਜ ਚੋਣ ਆਪਾਂ 11 ਵਜੇ ਦੀ ਚੋਣ ਸੀਗੀ, 5-7 ਮਿੰਟ ਪਹਿਲਾਂ ਕੈਂਸਲ ਹੋ ਸਕਦੀ ਹੈ ਤੇ ਕੱਲ੍ਹ ਨੂੰ ਰੱਖੀ ਵੀ ਜਾ ਸਕਦੀ ਹੈ।
ਨਗਰ ਕੌਂਸਲ ਫਰੀਦਕੋਟ ਦੇ ਸੀਨੀਅਰ ਮੀਤ ਪ੍ਰਧਾਨ ਤੇ ਜੂਨੀਅਰ ਮੀਤ ਪ੍ਰਧਾਨ ਦੀ ਇਲੈਕਸ਼ਨ ਡਿਊ ਸੀ। ਇਸ ਦੇ ਸਿਲਸਿਲੇ ਵਿੱਚ ਯਾਨੀ ਕਿ ਮੈਨੇ ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਨੂੰ ਚੋਣ ਕਰਵਾਉਣ ਵਾਸਤੇ ਪੱਤਰ ਲਿਖਿਆ ਸੀਗਾ। ਤਾਂ ਉਹਨਾਂ ਨੇ 27 ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਫੀਲਡ ਅਫਸਰ ਤੇ ਸਹਾਇਕ ਕਮਿਸ਼ਨਰ ਜਨਰਲ ਸ਼੍ਰੀ ਸੂਰਜ PCS ਜੀ ਨੂੰ ਕਨਵੀਨਰ ਅਪਾਇੰਟ ਕੀਤਾ ਸੀ। ਉਹਨਾਂ ਨੇ ਅੱਜ ਸਵੇਰੇ 30 ਤਰੀਕ ਲਈ 11 ਵਜੇ ਲਈ ਏਜੰਡਾ ਇਸ਼ੂ ਕੀਤਾ ਸੀ ਸੀਨੀਅਰ ਮੀਤ ਪ੍ਰਧਾਨ ਤੇ ਜੂਨੀਅਰ ਮੀਤ ਪ੍ਰਧਾਨ ਦੀ ਇਲੈਕਸ਼ਨ ਕਰਵਾਉਣ ਵਾਸਤੇ। ਹਾਂਜੀ।
ਕੀ ਹੋਇਆ ਜੀ ਫਿਰ?
ਨਹੀਂ, ਉਹ ਕੁਝ ਪ੍ਰਸ਼ਾਸਕੀ ਕਾਰਨਾਂ ਕਰਕੇ ਸਹਾਇਕ ਕਮਿਸ਼ਨਰ ਜਨਰਲ ਜੀ ਦਾ ਮੈਂ ਟੈਲੀਫੋਨ ਮੈਸੇਜ ਵੀ ਪ੍ਰਾਪਤ ਹੋਇਆ ਅਤੇ ਹੁਣੀ ਪੱਤਰ ਵੀ ਪ੍ਰਾਪਤ ਹੋਇਆ ਕਿ ਉਹਨਾਂ ਨੇ ਮੀਟਿੰਗ ਅਗਲੇ ਹੁਕਮਾਂ ਤੱਕ ਯਾਨੀ ਕਿ ਮੁਲਤਵੀ ਕਰ ਦਿੱਤੀ।
ਅੱਗੇ ਕੀ ਉਮੀਦ ਕਦੋਂ ਤੱਕ ਰੱਖੀ ਜਾ ਸਕਦੀ ਹੈ ਜੀ?
ਸਰ, ਇਹ ਪ੍ਰੈਰੋਗੇਟਿਵ ਕਨਵੀਨਰ ਸਾਹਿਬ ਦਾ ਹੈ, ਉਹਨਾਂ ਨੇ ਡੇਟ ਫਿਕਸ ਕਰਨੀ ਹੁੰਦੀ ਹੈ, ਜਦੋਂ ਉਹਨਾਂ ਨੂੰ ਠੀਕ ਲੱਗੂਗਾ ਉਹ ਕਰ ਲੈਣਗੇ। ਕਾਨੂੰਨ ਬੜਾ ਕਲੀਅਰ ਹੈ ਇਸ ਦੇ ਵਿੱਚ ਵੀ ਕਨਵੀਨਰ ਸਾਹਿਬ ਨੇ ਡੇਟ ਫਿਕਸ ਕਰਨੀ ਹੈ ਅਗਲੀ।
ਜਿਹੜੇ ਬੁਲਾਏ ਗਏ ਸੀ ਮੈਂਬਰ ਕੌਂਸਲਰ ਸੀ ਜਿਹੜੇ, ਉਹ ਵਗੈਰਾ ਹਾਜ਼ਰ ਹੋ ਗਏ ਕਿ ਆ ਗਏ ਸਾਰੇ?
ਨਹੀਂ ਸਰ, ਹਾਲੇ ਮੀਟਿੰਗ ਹਾਲੇ 11 ਵਜੇ ਸ਼ੁਰੂ ਹੋਣੀ ਸੀ, 11 ਵਜੇ ਨੂੰ ਕੋਈ ਸਮਾਂ ਬਾਕੀ ਹੈ। ਉਸ ਤੋਂ ਪਹਿਲਾਂ ਹੀ ਮੈਸੇਜ ਆ ਗਿਆ ਸੀ ਕਨਵੀਨਰ ਸਾਹਿਬ ਦਾ ਵੀ ਮੈਂ ਉਹਦੇ ਪ੍ਰਬੰਧਕੀ ਕਾਰਨਾਂ ਕਰਕੇ ਵੀ ਮੀਟਿੰਗ ਨੂੰ ਅੱਗੇ ਪੋਸਟਪੋਨ ਕਰ ਦਿੱਤਾ।
ਇਸ ਤਰ੍ਹਾਂ ਹੈ, ਜਦੋਂ ਦੀ ਨਗਰ ਕੌਂਸਲ ਬਣੀ ਹੈ, ਕਾਂਗਰਸ ਸਰਕਾਰ ਸਮੇਂ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਦੀ ਚੋਣ ਤੇ ਪ੍ਰਧਾਨ ਦੀ ਚੋਣ ਪਾਰਟੀ ਨੇ ਬੜੀ ਪਾਰਦਰਸ਼ਤਾ ਦੇ ਨਾਲ ਕਰਾਈ ਸੀ। ਇਹ ਮਾਣ ਦੀ ਗੱਲ ਹੈ, ਜਿਹੜੀ ਆਪੋਜੀਸ਼ਨ ਸੀ ਉਸ ਸਮੇਂ ਉਹਨੇ ਵੀ ਆਪਦਾ ਹਿੱਸਾ ਲਿਆ ਸੀਗਾ। 4 ਸਾਲ ਇਸ ਸਰਕਾਰ ਨੇ ਚੋਣ ਨਹੀਂ ਹੋਣ ਦਿੱਤੀ। ਹੁਣ ਸਾਨੂੰ ਉੱਧਰੋਂ ਕਮੇਟੀ ਚੋਂ ਮੈਸੇਜ ਆਇਆ ਸੀ ਵੀ ਅੱਜ ਜਿਹੜੀ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਦੀ ਇਹ ਜਿਹੜੀ ਚੋਣ ਸਰਕਾਰ ਵੱਲੋਂ ਰਖਾਈ ਗਈ ਹੈ। ਕਾਂਗਰਸ ਪਾਰਟੀ ਦੇ 15 ਕੌਂਸਲਰ, ਇੱਕ ਸਾਨੂੰ ਆਜ਼ਾਦ ਕੌਂਸਲਰ ਦਾ ਸਮਰਥਨ ਹੈ। 16 ਦੇ 16 ਕੌਂਸਲਰ ਅੱਜ ਅਸੀਂ ਨਗਰ ਕੌਂਸਲ ਦੇ ਵਿੱਚ ਹਾਜ਼ਰ ਹਾਂ। ਇੱਕ ਕੌਂਸਲਰ ਸਾਡਾ ਵਿਦੇਸ਼ ਗਿਆ ਹੋਣ ਕਰਕੇ ਸਾਡੇ ਕੌਂਸਲਰਾਂ ਦੀ ਜਿਹੜੀ ਗਿਣਤੀ 17 ਹੈ। ਅੱਜ 11 ਵਜੇ ਦਾ ਟਾਈਮ ਸੀ, ਕਾਂਗਰਸ ਪਾਰਟੀ ਦੇ ਸਾਰੇ ਕੌਂਸਲਰ 10:30 ਵਜੇ ਦੇ ਆ ਕੇ ਨਗਰ ਕੌਂਸਲ ਦੇ ਵਿੱਚ ਬੈਠੇ ਹੋਏ ਨੇ। ਹੁਣ 11 ਤੋਂ ਉੱਪਰ ਟਾਈਮ ਹੋ ਚੁੱਕਿਆ, ਸਰਕਾਰ ਹੱਥ ਖੜੇ ਕਰ ਗਈ ਹੈ। ਇਹ ਪਤਾ ਲੱਗਾ ਕਿ ਈਓ ਸਾਹਿਬ ਨੂੰ ਮੈਸੇਜ ਆ ਗਿਆ ਵੀ ਅਗਲੇ ਹੁਕਮਾਂ ਤੱਕ ਜਿਹੜੀ ਇਹ ਚੋਣ ਹੈ ਇਹ ਪੋਸਟਪੋਨ ਕੀਤੀ ਜਾਂਦੀ ਹੈ। ਇਹ ਜਿਹੜੇ ਅੱਜ ਤੋਂ 2-3 ਦਿਨ ਪਹਿਲਾਂ ਸਰਕਾਰ ਦੇ ਨੁਮਾਇੰਦੇ ਕੱਛਾਂ ਵਜਾ ਰਹੇ ਸੀ ਕਿ ਜਿਹੜੀ ਮੀਤ ਪ੍ਰਧਾਨ ਤੇ ਸੀਨੀਅਰ ਮੀਤ ਪ੍ਰਧਾਨ ਦੀ ਚੋਣ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਤ ਰਹੇ ਨੇ, ਪਰ ਉਹਨਾਂ ਕੋਲ ਸਮਰਥਨ ਨਾ ਹੋਣ ਕਰਕੇ, ਲੋਕ ਸਮਰਥਨ ਤਾਂ ਵੈਸੇ ਹੀ ਖਤਮ ਇਹਨਾਂ ਕੋਲ ਹੈ ਨਹੀਂਗਾ, ਇਹ ਜਿਹੜੇ ਕੌਂਸਲਰਾਂ ਦਾ ਵੀ ਸਮਰਥਨ ਇਹਨਾਂ ਕੋਲ ਹੈ ਨਹੀਂਗਾ, ਇਸੇ ਕਰਕੇ ਅੱਜ ਉਹਨਾਂ ਨੇ ਉਹ ਆਏ ਨਹੀਂ ਇੱਥੇ। ਸਰਕਾਰ ਟਾਈਮ ਤੋਂ ਪਹਿਲਾਂ ਹੀ, ਜੰਗ ਲੱਗਣ ਤੋਂ ਪਹਿਲਾਂ ਹੀ ਮੈਦਾਨ ਛੱਡ ਕੇ ਭੱਜ ਗਏ ਨੇ। ਜੰਗ 'ਚ ਤਾਂ ਆਉਣਾ ਚਾਹੀਦਾ ਸੀ, ਲੜਾਈ ਲੜਦੇ, ਪਰ ਇਹ ਸਰਕਾਰ ਦੀ ਮਨਸ਼ਾ ਨਹੀਂ ਹੈਗੀ। ਇਹ ਸਰਕਾਰ ਚੋਣ ਨਹੀਂ ਕਰਾਉਣੀ ਚਾਹੁੰਦੀ ਕਿਉਂਕਿ ਸਰਕਾਰ ਦੇ ਪੱਲੇ ਕੱਖ ਹੈ ਨਹੀਂਗਾ। ਕਾਂਗਰਸ ਪਾਰਟੀ ਧੜੱਲੇ ਦੇ ਨਾਲ, ਆਪਦੀ ਹਾਈ ਕਮਾਨ ਦੇ ਨਾਲ, ਆਪਣੇ ਹਰਮਨ ਪਿਆਰੇ ਲੀਡਰ ਸਾਹਿਬ ਕੁਸ਼ਲਦੇਵ ਢਿੱਲੋਂ ਦੀ ਅਗਵਾਈ ਦੇ ਹੇਠ ਸਾਰੇ ਦੇ ਸਾਰੇ ਕੌਂਸਲਰ ਅਸੀਂ ਇਕਮੁੱਠ ਹੋ ਕੇ ਤੇ ਬੈਠੇ ਹਾਂ ਤੇ 11:30 11:45 ਵਜੇ ਤੱਕ ਅਸੀਂ ਸਰਕਾਰ ਨੂੰ ਚੁਣੌਤੀ ਵੀ ਦਿੰਦੇ ਹਾਂ ਵੀ ਕਾਂਗਰਸ ਪਾਰਟੀ ਇੱਥੇ ਬੈਠੀ ਹੈ, ਆਓ ਤੇ ਸਾਡਾ ਮੁਕਾਬਲਾ ਕਰੋ ਤੇ ਪਾਰਦਰਸ਼ੀ ਤਰੀਕੇ ਦੇ ਨਾਲ ਤੁਸੀਂ ਚੋਣ ਕਰਾਓ। ਉਹ 3 ਵੋਟਾਂ ਨੇ ਜੀ, ਤੇ ਇੱਕ ਵਿਚਾਰਾ ਪਾਸਿਓਂ ਆਇਆ ਹੋਇਆ, ਇੱਕ ਐਮਐਲਏ ਸਾਹਿਬ ਦੀ ਵੋਟ ਤੇ ਇੱਕ ਉਹਨਾਂ ਕੋਲ ਵੋਟ ਹੈ, ਤੇ ਉਹ ਉਹਨਾਂ ਦਾ ਕੈਂਡੀਡੇਟ ਨਾਰਾਜ਼ ਹੋ ਕੇ ਉਹ ਵੀ ਕਿਤੇ ਪਾਸੇ ਬੈਠਾ ਹੋਇਆ ਤੇ ਐਮਐਲਏ ਸਾਹਿਬ ਇਕੱਲੇ ਆਪਦੀ ਕੋਠੀ ਬੈਠੇ ਹੋਏ ਆ। ਇਹਨਾਂ ਕੋਲ ਵੋਟਾਂ ਨੇ ਜੀ।